ਇਹ NRI wing ਤੋਂ ਨੇ, ਇਹ ਬਹੁਤ ਪਰੇਸ਼ਾਨ ਕਰ ਰਹੇ ਨੇ।
ਇਹਨਾਂ ਨੇ ਮੇਰੀ ਦੁਕਾਨ ਤੇ ਹਮਲਾ ਕੀਤਾ ਜੀ ਹਥੌੜੇ ਨਾਲ, ਕਹਿੰਦੇ ਨੇ ਦੀਵਾਰ ਲੱਗੀ ਸੀ, ਇਹ ਤੋੜੀ ਹੈ।
ਮੈਂ ਛੱਡ ਦੋ, ਮੈਂ ਇਸ ਚੀਜ਼ ਦੀ ਹੁਣ ਪ੍ਰੈਸ ਕਲੱਬ ਦੇ
ਇੱਕ ਮਿੰਟ ਅੰਕਲ ਜੀ,
ਉਹ ਵੀ ਰਿਕਾਰਡਿੰਗ ਹੈ ਮੇਰੇ ਕੋਲ, ਮੇਰਾ ਬੇਟਾ ਹੈ।
ਮੈਂ ਇਸ ਕੰਮ ਲਈ ਮੈਂ ਪ੍ਰੈਸ ਕਲੱਬ ਦੇ ਵਿੱਚ ਸਾਰੀ ਮਾਰਕੀਟ ਜਾਏਗੀ, ਉੱਥੇ ਮੀਟਿੰਗ ਕਰਾਂਗੇ ਆਪਾਂ, ਸਾਰੇ ਪ੍ਰੈਸ ਕਲੱਬ ਦੇ ਵਿੱਚ ਬੈਠਾਂਗੇ, ਆਪਾਂ ਸਖਤ ਐਕਸ਼ਨ ਲਵਾਂਗੇ। ਠੀਕ ਹੈ ਸਰ?
ਕੀ ਗੱਲ ਕੀ ਹੋਈ?
ਚਲੋ ਤੁਸੀਂ ਨਹੀਂ ਬੋਲਣਾ।
ਸਾਰੀਆਂ ਮਾਰਕੀਟ ਤੁਹਾਡੀ ਨੇ
ਸਾਰੀ ਮਾਰਕੀਟ ਸਾਡੀ ਹੈ ਬਰਾਂਡੇ ਅਸੀਂ ਛੱਡੇ ਸੀਗੇ ਤਾਂ ਕਿ ਲੋਕ ਅੰਦਰ ਤੱਕ ਨਹੀਂ।
ਜੀ। ਇਧਰ ਆ ਜਾਓ ਸਰ, ਥੋੜਾ ਸਾਹਮਣੇ ਆ ਜਾਓ। ਕੋਈ
ਉੱਧਰ ਹੋ ਜਾਣਾ
ਦੇਖੋ ਇਹਨਾਂ ਦਾ ਹਾਲ ਕੀ ਇਹਨਾਂ ਨੇ ਕੀਤਾ। ਮੈਂ ਇੱਧਰ ਹੁੰਨਾ, ਆਹ ਦੇਖੋ ਬੋਰਡ ਆ, ਕਿੱਡੇ ਕਿੱਡੇ ਬੋਰਡ ਲਾਏ ਆ।
ਹਾਂਜੀ,
ਮਾਰਕੀਟ ਦੀ ਵਿਊ ਬੰਦ ਕੀਤੀ ਆ। ਕਾਰ ਪਾਰਕ ਅਸੀਂ ਇੱਦਾਂ ਖੁੱਲੀ ਛੱਡੀ ਸੀਗੀ, ਬਰਾਂਡੇ ਖੁੱਲੇ ਛੱਡੇ ਸੀਗੇ, ਇਹਨਾਂ ਨੇ ਸਾਰਾ ਕੁਝ ਬੰਦ ਕੀਤਾ ਪਿਆ ਇਹਨਾਂ ਚੋਂ ਆਦਮੀਆਂ ਨੇ। ਕਿਉਂ ਅਸੀਂ ਨਹੀਂ ਟੌਰਚਰ ਹੁੰਦੇ?
ਟੌਰਚਰ ਸਹਿਣਾ ਯਾਰ।
ਸਾਡੇ ਤੇ ਮੈਂਟਲ ਪ੍ਰੋਬਲਮ ਨਹੀਂ ਆਂਦਾ? ਇਹ ਹੈਗੇ 12 13 ਜਾਣੇ, ਅਸੀਂ ਹੈਗੇ ਦੋ ਜਾਣੇ, ਮੈਂ ਤੇ ਮੇਰੀ ਵਾਈਫ। ਸਾਡੇ ਤੇ ਕੀ ਗੁਜ਼ਰਦੀ ਆ?
ਮਤਲਬ ਤੁਹਾਡਾ ਕਹਿਣ ਦਾ ਮਤਲਬ ਬੋਰਡ ਇੰਨਾ ਵੱਡਾ ਲਗਾ ਕੇ ਦੁਕਾਨ ਮਤਲਬ ਨਹੀਂ ਦਿਖਦੀ।
ਜ਼ਬਰਦਸਤੀ ਇਹਨਾਂ ਨੇ ਕਬਜ਼ਾ ਕੀਤਾ, ਇਹਨਾਂ ਨੇ ਜ਼ਬਰਦਸਤੀ ਕਬਜ਼ਾ ਕੀਤਾ। ਆਹ ਦੇਖੋ, ਆਹ ਦੇਖੋ, ਇਦਾਂ ਮਾਰਕੀਟ ਅਸੀਂ ਬਣਾਈ ਆ, ਗੱਡੀਆਂ ਪਾਰਕ ਕਰਨ ਨੂੰ ਜਿਹੜਾ ਕਸਟਮਰ ਆਉਂਦਾ ਕੋਈ ਖੜਾ ਆ। ਆਹ ਹੁਣ ਦੇਖੋ ਇਹਨਾਂ ਨੇ ਕੀ ਕੀਤਾ।
ਜੀ।
ਆਹ ਦੇਖੋ ਕੀ ਕਰਦੇ ਆ, ਉੱਥੇ ਕਾਰੋਬਾਰ ਚਲਾਉਂਦੇ ਆ ਕਾਰ ਪਾਰਕ ਤੇ।
ਕੋਈ ਪੈਸਾ ਨਹੀਂ ਦਿੰਦਾ, ਫ੍ਰੀ ਚ।
ਉਹਦੇ ਵਾਸਤੇ ਦਿੱਤਾ ਨਹੀਂ ਸੀ ਇਹਨਾਂ ਨੂੰ ਅਸੀਂ। You know ਇਹ ਬਕਵਾਸ ਕਰਦੇ ਆ ਹੁਣ, ਇਹ
ਇਹਨਾਂ ਨੂੰ ਜ਼ਿਆਦਾ
ਮਤਲਬ ਤੁਹਾਡਾ ਕਹਿਣ ਦਾ ਜਿਹੜਾ ਆ ਬੋਰਡ ਕਰਕੇ ਜਿਹੜੇ ਸਾਰੀ ਮਾਰਕੀਟ ਬੰਦ ਹੋ ਜਾਂਦੀ ਸਾਰੀ।
ਸਾਨੂੰ ਟੌਰਚਰ ਕਰਦੇ ਆ। ਸਾਡੇ ਤੇ ਨਹੀਂ ਹੁੰਦਾ ਟੌਰਚਰ?
ਮਤਲਬ ਦੁਕਾਨਦਾਰੀ, ਤੁਹਾਡਾ ਕਹਿਣ ਦਾ ਮਤਲਬ ਦੁਕਾਨਦਾਰੀ ਰੁਕਦੀ, ਲੋਕਾਂ ਨੂੰ ਦੁਕਾਨਾਂ ਨਹੀਂ ਦਿਖਦੀਆਂ ਬੋਰਡ ਕਰਕੇ।
ਠੀਕ ਹੈ, ਕਿੱਦਾਂ ਸਾਡੀ ਮਾਰਕੀਟ ਸੀ ਉਧਰ
ਆ ਹੁਣ ਇੱਧਰਲੇ ਜਿਹੜੇ ਆ, ਕਿਸੇ ਦਾ ਨਹੀਂ ਦਿਸਦਾ, ਅਗਲਾ ਲੰਘ ਹੀ ਜਾਂਦਾ, ਫੇਰ ਪਤਾ ਲੱਗਦਾ ਕਿ ਹਾਂ ਜੀ ਹੈਗੀ ਹੈ ਕੋਈ ਹੋਰ ਦੁਕਾਨ। ਨਾਲੇ ਜਦ ਇਹਨਾਂ ਨੂੰ ਅਸੀਂ ਐਗਰੀਮੈਂਟ 'ਚ ਦਿੱਤੀ ਨਹੀਂ, ਇਹ ਵਰਤਦੇ ਕਿਉਂ?
ਅੱਛਾ,
ਸਿਰਫ ਦੁਕਾਨਾਂ ਦੁਕਾਨਾਂ ਦਿੱਤੀਆਂ ਕਿਰਾਏ ਤੇ, ਨਾ ਕਾਰ ਪਾਰਕ ਨਾ ਵਰੰਡਾ।
ਉਹ ਕਹਿੰਦੇ ਸੀ ਸਾਰੀ ਲਈ ਆ।
ਓਕੇ।
ਉਹ ਕਹਿੰਦੇ ਸਾਡੀ ਸਾਰੀ ਆ।
ਇਹ ਸਾਡੀ ਮਲਕੀਅਤ ਹੈ।
ਮਤਲਬ ਕਿਉਂਕਿ ਮੇਨ ਇਹ ਚੀਜ਼ ਤਾਂ ਪਾਰਕਿੰਗ ਵਾਸਤੇ ਹੈਗੀ ਹੈ।
ਇਹ ਇੱਕ ਲੀਜ਼ ਦਿਖਾ ਦੇਣ, ਇੱਕ ਇਹ ਕੋਈ ਰਿਟਨ ਦਿਖਾ ਦੇਣ ਕਿ ਅਸੀਂ ਕਦੀ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੈ। ਆਪਣੀ ਲੀਜ਼ ਪੜ੍ਹ ਕੇ ਦੇਖ ਲੈਣ, ਉਹ 'ਚ ਵੀ ਲਿਖਿਆ ਹੈ ਕਿ ਵਰੰਡਾ ਖਾਲੀ ਹੋਣਾ ਚਾਹੀਦਾ।
ਆਹ ਅਲਮਾਰੀਆਂ ਅਲਮਾਰੀਆਂ ਰੱਖੀਆਂ, ਬਾਰਿਸ਼ ਪੈਂਦੀ ਹੋਵੇ ਬੰਦਾ ਐਂ ਦੀ ਲੰਘ ਜਾਂਦਾ ਆ
ਕੀ ਕੀਤਾ ਇਹਨਾਂ ਨੇ?
ਇਸ ਸੰਬੰਧੀ ਕੰਪਲੇਂਟ ਕੀਤੀ ਤੁਸੀਂ?
ਅੰਦਰ ਦੀ ਮਾਲਕ।
ਹਾਂਜੀ,
ਕੀਤੀ ਹੈ ਜੀ, ਮੈਂ ਕਮਿਸ਼ਨਰ ਦੇ ਵੀ ਕੀਤੀ ਹੈ, ਸੀਪੀ ਕੋ ਵੀ ਕੀਤੀ ਹੈ, ACP ਕੋ ਕੀਤੀ ਹੈ, ਇੱਥੇ ਚੌਂਕੀ ਤੇ ਵੀ ਕੀਤੀ ਹੈ।
ਉਹਨਾਂ ਦਾ ਕੀ ਕਹਿਣਾ ਇਸ ਸੰਬੰਧੀ?
ਹਰ ਇੱਕ It should come down.
ਉਹ ਕੁਛ ਨਹੀਂ ਹੋਇਆ।
Corporation ਦਾ ਕੰਮ ਹੈ ਇਹ।
ਹੁਣ ਕੋਆਪਰੇਸ਼ਨ ਆਈ ਸੀ।
ਪੁਲਿਸ ਕਹਿੰਦੀ ਹੈ ਇਹ ਕਾਰਪੋਰੇਸ਼ਨ ਦਾ ਕੰਮ ਹੈ।
ਤੁਸੀਂ ਕਾਰਪੋਰੇਸ਼ਨ ਗਏ ਫਿਰ ਕੰਪਲੇਂਟ ਦਿੱਤੀ ਕਾਰਪੋਰੇਸ਼ਨ?
ਉਹਨਾਂ ਕੋ ਗਈ ਹੈ ਕੰਪਲੇਂਟ।
ਉਹਨਾਂ ਦਾ ਕੀ ਕਹਿਣਾ ਅੱਗੇ ਕਦੋਂ ਤੱਕ?
ਉਹ ਹੁਣ ਆਏ ਸੀਗੇ ਲਾਉਣ, ਫਿਰ ਇਹਨਾਂ ਕਿਸੇ ਕੋ ਸਿਫਾਰਿਸ਼ ਕਰਕੇ ਬੰਦ ਕਰਾ ਲਿਆ।
ਮਤਲਬ
ਦੂਸਰੇ ਵਾਰੀ ਬੰਦ ਕੀਤਾ ਇਹਨਾਂ ਨੇ।
ਕਾਰਪੋਰੇਸ਼ਨ ਦਾ ਆਫੀਸਰ ਦਾ ਕਹਿਣਾ ਹੈ ਕਿ ਆਪਾਂ ਵਾਰਨਿੰਗ ਦੇ ਦਿੱਤੀ ਹੈ, ਪਹਿਲਾਂ ਵੀ ਨੋਟਿਸ, ਕਹਿੰਦੇ ਕਿ 2 ਕੁ ਦਿਨਾਂ ਦੇ ਵਿੱਚ ਇਹ ਲਾ ਦਿੱਤੇ ਜਾਣਗੇ, ਪਰ ਟਾਈਮ ਦਿੱਤਾ ਦੋ ਤਿੰਨ ਦਿਨਾਂ ਦਾ।
ਸਵਾਲ ਹੀ ਨਹੀਂ ਪੈਦਾ ਹੁੰਦਾ। ਅੱਗੇ ਵੀ ਇਹੀ ਕਹਿ ਕੇ ਤੁਰਿਆ ਸੀਗਾ ਕਿ ਅਸੀਂ 2 ਦਿਨਾਂ 'ਚ ਲਾ ਦੇਵਾਂਗੇ, 4 ਹਫ਼ਤੇ ਹੋ ਚੱਲੇ।
ਅੱਛਾ, ਪਹਿਲਾਂ ਵੀ ਕਾਰਪੋਰੇਸ਼ਨ ਟੀਮ ਆਈ ਸੀਗੀ, ਉਦੋਂ ਵੀ ਇੱਦਾਂ ਚਲੇ ਗਏ ਆ ਤੇ ਅੱਜ ਵੀ ਉੱਦਾਂ ਹੀ ਚਲੇ ਗਏ ਆ।
ਹਾਂਜੀ ਹਾਂਜੀ ਹਾਂਜੀ, ਉਹਦਾ ਵੀ ਇੱਦਾਂ ਹੀ ਚੱਲੇ, ਕਹਿੰਦੇ ਅਸੀਂ ਆਪੇ ਲਾ ਦੇਵਾਂਗੇ।
ਅੱਛਾ, ਇਹ ਸਾਰੀ ਮਾਰਕੀਟ ਦੇ ਤੁਸੀਂ ਓਨਰ ਹੋ?
ਹਾਂਜੀ।
ਦੱਸ ਦੀ ਕਿ ਇਸ ਪੂਰੀ ਮਾਰਕੀਟ ਦੇ ਕੀ ਨਾਮ ਹੈ, ਸ਼ੁਭ ਨਾਮ ਸਰ ਆਪਣਾ?
ਮੇਰਾ ਨਾਮ ਅਰਜਨ ਸਿੰਘ ਪਰਵਾਨਾ ਹੈ।
ਠੀਕ ਹੈ।
ਦੱਸਦੇ ਕਿ NRI ਪਰਿਵਾਰ ਨੇ, ਇਹਨਾਂ ਦੀ ਸਾਰੀ ਇਹ ਮਾਰਕੀਟ ਆ।
ਸੋ ਬਿਲਕੁਲ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਜਲੰਧਰ ਦੀਆਂ ਬੱਸ ਸਟੈਂਡ ਦੇ ਕੋਲ।
ਇਹਨਾਂ ਦਾ ਕਹਿਣ ਦੇ ਮੁਤਾਬਿਕ ਸਾਡੀਆਂ ਦੁਕਾਨਾਂ ਇੱਥੇ ਨੇ, ਲੇਕਿਨ ਇਹ ਬੋਰਡ ਕਰਕੇ ਸਾਡੀ ਦੁਕਾਨਦਾਰੀ ਜਿਹੜੀ ਰੁਕਦੀ ਆ, ਤਾਂ ਆਪਾਂ ਦੁਕਾਨ ਤੇ ਕੰਮ ਨਹੀਂ ਕਰ ਪਾਉਂਦੇ, ਕਿਉਂਕਿ ਰਾਤਾਂ ਨੂੰ ਜਿਹੜਾ ਪਤਾ ਨਹੀਂ ਲੱਗਦਾ।
ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਮਾਰਕੀਟ ਇਹਨਾਂ ਦੀ ਹੈ, ਸੋ ਤੁਹਾਨੂੰ ਦੱਸ ਦਈਏ ਕੁਝ ਦੁਕਾਨਾਂ ਜਿਹੜੀਆਂ ਕਿ ਇਹਨਾਂ ਨੇ ਜਿਹੜੀਆਂ ਕਿ ਕਿਰਾਏ ਤੇ ਦਿੱਤੀਆਂ, ਸੋ ਉਹਦੇ ਕਰਕੇ ਦੱਸ ਦਈਏ ਕਿ ਜਿਹੜਾ ਕਿ ਡੀਸੀ ਟਾਇਰ ਵਾਲੇ, ਸੋ ਉਹਨਾਂ ਵੱਲੋਂ ਜਿਹੜਾ ਕਿ ਬੋਰਡ ਇੱਕ ਇੱਥੇ ਲਗਾ ਦਿੱਤਾ ਗਿਆ, ਜਿਹਦੇ ਕਰਕੇ ਜਿਹੜੀ ਬਾਕੀ ਮਾਰਕੀਟ ਆ ਜਿਹੜੀ ਉਹ ਜਿਹੜੀ ਕਿ ਲੁੱਕ ਗਈ ਔਰ ਇੱਥੋਂ ਨਜ਼ਰ ਨਹੀਂ ਆਉਂਦੀ।
ਇਸ ਸੰਬੰਧੀ ਇਹਨਾਂ ਨੇ ਜਿਹੜਾ ਕਾਰਪੋਰੇਸ਼ਨ ਕੰਪਲੇਂਟ ਕੀਤੀ ਆ ਔਰ ਕਾਰਪੋਰੇਸ਼ਨ ਦੇ ਜਿਹੜੇ ਆਫੀਸਰ ਆਏ ਸੀ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਇਹ ਜਿਹੜੇ ਬੋਰਡ ਅਨਲੀਗਲ ਲੱਗੇ ਆ, ਆਪਾਂ ਇਹਨਾਂ ਨੂੰ ਵਾਰ-ਵਾਰ ਜਿਹੜਾ ਰਿਟਰਨ, ਮਤਲਬ ਆਪਾਂ ਨੋਟਿਸ ਵੀ ਭੇਜੇ ਸੀ ਔਰ ਹੁਣ ਆਪਾਂ ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ।
ਸੋ ਦੱਸਿਆ ਰਿਹਾ ਕਿ ਕਾਰਪੋਰੇਸ਼ਨ ਦੀ ਟੀਮ ਇੱਥੇ ਜ਼ਰੂਰ ਆਉਂਦੀ ਹੈ, ਲੇਕਿਨ ਇੱਥੋਂ ਦੀ ਕਾਰਵਾਈ ਕੀਤੇ ਬਿਨਾਂ ਚੱਲ ਜਾਂਦੀ, ਜੋ ਇਹਨਾਂ ਦੇ ਆਰੋਪ ਹੈ। ਜਦਕਿ ਕਾਰਪੋਰੇਸ਼ਨ ਟੀਮ ਦਾ ਕਹਿਣਾ ਕਿ ਅਸੀਂ 2 ਦਿਨ ਬਾਅਦ ਜਿਹੜਾ ਕਿ ਇਹਨਾਂ ਨੂੰ ਟਾਈਮ ਦਿੱਤਾ, ਤੇ ਉਸ ਤੋਂ ਬਾਅਦ ਆ ਜਿਹੜਾ ਕੀ ਹੈ ਬੋਰਡ ਉਤਰਵਾ ਦਿੱਤੇ ਜਾਣਗੇ।
ਤੇ ਉਸ ਤੋਂ ਬਾਅਦ 2 ਦਿਨ ਦਾ ਸਮਾਂ ਦਿੱਤਾ ਗਿਆ ਹੈ। ਇਹ ਕੰਪਨੀ ਦਾ ਬੋਰਡ ਲੱਗਾ ਤੇ ਔਰ ਪਹਿਲੀ ਪਾਰਟੀ ਵੱਲੋਂ ਇਹ ਵੀ ਕਹਿਣਾ ਕਿ ਪਤਾ ਨਹੀਂ ਕਿਸ ਸ਼ਖਸ ਦਾ ਜਿਹੜਾ ਸਿਫਾਰਸ਼ ਪਾਈ ਹੈ, ਫਿਰ ਵੀ ਇਹ ਜਿਹੜੇ ਬੋਰਡ ਜਿਹੜੇ ਰੋਕੇ ਹੋਏ ਆ। ਦੇਖਣਾ ਹੋਊਗਾ ਪੁਲਿਸ ਕੀ ਕਾਰਵਾਈ ਕਰਦੀ ਆ ਔਰ ਕਾਰਪੋਰੇਸ਼ਨ ਦੇ ਮੁਲਾਜ਼ਮ ਕੀ ਕਾਰਵਾਈ ਕਰਦੇ ਆ। ਇਸ ਗੱਲ ਦੀ ਹਲੇ ਫਿਲਹਾਲ ਸਾਡੇ ਵੱਲੋਂ ਪੁਸ਼ਟੀ ਨਹੀਂ ਕੀਤੀ ਜਾਂਦੀ ਕੌਣ ਮਾਲਕ ਆ, ਅਧਿਕਾਰ ਆ, ਲੇਕਿਨ ਇਹਨਾਂ ਦਾ ਕਹਿਣਾ ਹੈ ਕਿ ਕਾਫੀ ਸਮੇਂ ਤੋਂ ਕਿਰਾਏ ਦੇ ਵਿੱਚ ਇੱਥੇ ਰਹਿੰਦੇ ਨੇ। ਫਿਲਹਾਲ ਇਸ ਖਬਰ ਨੂੰ ਲੈ ਕੇ ਕੋਈ ਨਵੀਂ ਅਪਡੇਟ ਆਏਗੀ ਫਿਰ। ਬਹੁਤ ਧੰਨਵਾਦ।
ਸੋ ਬਿਲਕੁਲ ਇਹ ਤਸਵੀਰਾਂ ਅਸੀਂ ਤੁਹਾਨੂੰ ਬੱਸ ਸਟੈਂਡ ਸਾਂਝੀਆਂ ਕਰ ਰਹੇ ਸੀ, ਜਿੱਥੇ ਕਿ ਕਿਹੜਾ ਕਿ ਮਾਰਕੀਟ ਦੇ ਜਿਹੜਾ ਕਿ ਓਨਰ ਹੈ, ਸੋ ਉਹਨਾਂ ਦਾ ਕਹਿਣਾ ਕਿ ਜਿਹੜੀ ਮੈਂ ਕਿਰਾਏ ਤੇ ਦੁਕਾਨਾਂ ਦਿੱਤੀਆਂ ਸੀ, ਸੋ ਉਹਨਾਂ ਵੱਲੋਂ ਇੱਕ ਬੋਰਡ ਲਗਾ ਦਿੱਤੇ ਗਏ ਨੇ।
ਇਹ ਸਾਰੀ ਮਾਰਕੀਟ ਇਹਨਾਂ ਦੀ, ਇੱਥੇ ਚੱਲ ਕੇ ਇੱਦਾਂ ਘੁੰਮ ਜਾਓ, ਸਾਰੀ ਇਹਨਾਂ ਦੀ ਆ ਜਾਂਦੀ।
ਪਰ ਤੁਸੀਂ ਦੇਖ ਲਓ, ਉਹਨਾਂ ਸਾਰਾ ਫੋਰ ਕੋਰਟ ਆਪਣੇ ਕੰਮ ਵਾਸਤੇ ਬੰਦ ਕੀਤਾ, ਤਾਂ ਹੀ ਨਹੀਂ ਖੋਲਦੇ, ਕਦੇ ਇਹਨਾਂ ਦਾ ਕੰਮ ਘੱਟ ਜਾਂਦਾ ਹਨਾ ਭਾਜੀ।
ਕਿਉਂਕਿ ਜਿਹੜੀ ਜਗ੍ਹਾ ਐਕਚੁਅਲੀ ਹੈ ਤਾਂ ਪਾਰਕਿੰਗ ਵਾਸਤੇ ਹੁੰਦੀ ਹੈ, ਇੱਥੇ ਬੋਰਡ ਲਗਾਣੇ ਤਾਂ ਨਹੀਂ।
ਬਾਹਰਲੇ ਪਾਸੇ ਬਲੋਕ ਹਾਂ ਰੱਖੀ ਨਹੀਂ, ਅਸੀਂ ਛੱਡੇ ਪ੍ਰਾਈਵੇਟ ਪ੍ਰਾਪਰਟੀ ਅਸੀਂ ਛੱਡੀ ਹੈ।
ਹੂੰ
ਅਸੀਂ ਬਣਾਈ ਹੈਗੀ 75, ਅਸੀਂ ਬਣਾਈ ਇੰਗਲਿਸ਼ ਸਟਾਈਲ ਤਾਂ ਮੋਰੇ ਕਾਰ ਪਾਰਕ ਹੁੰਦਾ ਹੈ।
ਪਰ ਲੋਨ ਕਿੱਦਾਂ ਲੱਗ ਗਈ?
ਇਹਨਾਂ ਨੇ ਆਹ ਵੀ ਕਬਜ਼ਾ ਕਰ ਲਿਆ, ਆਹ ਵੀ ਕਬਜ਼ਾ ਕਰ ਲਿਆ।
ਬਿਲਕੁਲ।
ਇਹ ਕਹਿੰਦੇ ਸਾਡੇ ਲੀਸਾਂ 'ਚ ਕੁਛ ਵੀ ਨਹੀਂ ਲਿਖਿਆ। ਇਹ ਮੰਨਦੇ ਨਹੀਂ।
ਅੱਛਾ, ਉਹਦੇ 'ਚ ਕੁਛ ਨਹੀਂ ਲਿਖਿਆ ਹੋਇਆ।
4 ਸਾਲ ਹੋ ਗਏ, ਮੇਰੇ ਹਸਬੰਡ ਨੂੰ ਚਿੱਠੀਆਂ ਵੀ ਪਾਇਆ ਆ, ਨਾਈਸਲੀ ਤੁਸੀਂ
ਕੁਛ ਨਹੀਂ ਜੀ, ਉਹਨਾਂ ਕੋਲ ਲੀਸ ਦਿਖਾ ਦੇਣ।
ਹੂੰ
ਬੈਠ ਕੇ ਆਪਾਂ ਸੁਲ੍ਹਾ ਕਰ ਲੈਣੇ, ਤੁਸੀਂ ਬੋਰਡ ਲਾਓ, ਤੁਹਾਡੇ ਇੱਕ ਲਾਊਗਾ, ਅਸੀਂ ਦੂਏ ਲਾ ਲਵਾਂਗੇ।
ਹੂੰ
ਕੋਈ ਮੰਨਦਾ ਨਹੀਂ। ਇਹਨਾਂ ਦੀ ਹੈਗੀ ਮੈਜੋਰਿਟੀ, ਇਹਨਾਂ ਦੇ ਕੀ ਹੈਗੀ ਕਮੇਟੀ ਆ, ਇਹਨਾਂ ਦਾ ਪ੍ਰਧਾਨ ਹੈਗਾ ਡੀਸੀ ਟਾਇਰ ਵਾਲਾ, ਉਹ ਸਾਰੇ ਮੋਹਰੇ ਹੋ ਕੇ ਗੱਲਾਂ ਕਰਦਾ ਹਨਾ ਭਾਜੀ।
ਹੂੰ
ਹੁਣ ਤੁਸੀਂ ਦੇਖੋ, ਅਸੀਂ ਇਹਨੇ ਬਾਹਰ 8 ਸਾਲ ਹੋ ਗਏ ਸੀ ਤੇ ਬੈਠਿਆਂ ਨੂੰ, ਤੇ ਸਾਨੂੰ ਵੀ ਤੰਗ ਨਹੀਂ ਕਰਦੇ, ਸਾਨੂੰ ਫਰਸਟ ਟਾਈਮ ਮੈਂ ਆਪਣੇ ਸਾਰੇ ਬੱਚੇ ਛੱਡ ਕੇ ਆਈ ਹਾਂ ਪਿੱਛੇ।
ਜੀ ਜੀ। ਓਕੇ, ਜਦੋਂ ਹੁਣ ਕਾਰਪੋਰੇਸ਼ਨ ਟੀਮ ਆਈ, ਉਹਨਾਂ ਦਾ ਕਹਿਣਾ ਆਪਾਂ 2 ਦਿਨ ਦਾ ਟਾਈਮ ਦਿੱਤਾ ਹੈ।
ਪਤਾ ਨਹੀਂ ਹੁਣ ਕੀ ਕੀਤਾ।
ਅੱਗੇ ਵੀ ਇਦਾਂ ਹੀ ਹੋਇਆ ਸੀਗਾ।
ਅੱਛਾ, ਪਹਿਲਾਂ ਵੀ ਇੱਦਾਂ ਹੀ ਆਏ ਸੀਗੇ।
ਹਾਂ, 4 ਹਫ਼ਤੇ ਦੀ ਗੱਲ ਹੈ, ਅੱਗੇ ਵੀ ਆਏ ਸੀਗੇ, ਅਸੀਂ ਆਪੇ ਲਾ ਦੇਵਾਂਗੇ, ਇੱਕ ਬੋਰਡ ਨਹੀਂ ਹਿੱਲਿਆ ਕਿਤੇ।
ਹੂੰ ਹੂੰ
ਹੁਣ ਫੇਰ ਉਹੀ ਹਾਲ।
ਅਸੀਂ ਬਾਹਰ ਆਉਂਦੇ ਸਾਨੂੰ ਟੋਰਚਰ ਕਰਦੇ। ਮੈਨੂੰ ਕਹਿੰਦਾ ਤੁਸੀਂ ਪੈਰ ਨਹੀਂ ਰੱਖ ਸਕਦੇ, ਡੀਸੀ ਟਾਇਰ ਕਹਿੰਦੇ ਸਾਡੇ ਫੋਰ ਤੂੰ ਪੈਰ ਨਹੀਂ ਰੱਖ ਸਕਦੀ। ਅੱਗੇ ਇਹਨਾਂ ਨੇ ਮੇਰੇ ਹਸਬੰਡ ਨੂੰ ਕੁੱਟਿਆ ਸੀ ਇੱਕ ਦਿਨ।
ਜਦ ਕਿ ਤੁਸੀਂ ਓਨਰ ਇੱਥੇ ਦੇ ਸਾਰੇ ਮਾਲਕ।
ਓਨਰ ਆ, ਓਨਰ, ਫੈਮਿਲੀ ਓਨਰ ਆ ਅਸੀਂ।
ਹਾਂ, ਓਕੇ।
ਮੇਰਾ ਹੰਸ ਲਾਤਾ ਇਹਨਾਂ ਨੇ ਫੜ ਕੇ ਮੈਨੂੰ, ਮੇਰੇ ਨਾਲ 6-7
ਹੂੰ
ਮੈਨੂੰ ਤਾਂ ਡਰ ਹੀ ਰਹਿੰਦਾ ਭਾਜੀ, ਮੈਨੂੰ ਡਰ ਰਹਿੰਦਾ।
ਜਾਣੇ ਮੇਰੇ ਨਾਲ ਲੜੇ ਇਕੱਲੇ ਨਾਲ।
ਅੱਗੇ ਇਹਨਾਂ ਨੇ ਕੁੱਟਤਾ, ਮੇਰੀ ਜਾਨ ਨਿਕਲੀ ਸੀ ਨਾ ਕਿ ਪਤਾ ਮੇਰੇ ਹਸਬੰਡ ਦੀ ਲਾਸ਼ ਮਿਲਣੀ ਆ। ਹੁਣ ਮੈਨੂੰ ਪਤਾ ਨਹੀਂ ਲੱਗਦਾ, ਇਧਰੋਂ ਵੀ ਸਾਰਾ ਬਲੌਕ ਕੀਤਾ, ਉਧਰੋਂ ਵੀ ਬਲੌਕ। ਮੈਂ ਬਾਹਰ ਨਿਕਲ ਕੇ ਫੇਰ ਮੈਂ ਦੇਖਦੀ ਆ। ਉਹਨਾਂ ਮੁੰਡੇ ਨੂੰ ਵਿਚਾਰੇ ਦੀ ਡਿਊਟੀ ਲਾਈ ਆ, ਕਦਾਂ ਅਸੀਂ ਨਿਕਲਦੇ ਤੂੰ ਸਾਨਾ ਰਹਿ ਆਪਣੀ ਸੇਫਟੀ ਵਾਸਤੇ।
ਜੀ।
ਆਪਣੀ ਅਬਿਊਜ਼ ਨਹੀਂ ਕਰਦੇ, ਪਰ ਜੋ ਸਾਡਾ ਰਾਈਟ ਉਹ ਤਾਂ ਮੰਨਣਾ ਚਾਹੀਦਾ ਹਨਾ। ਉਹ ਇਹ ਫੋਨ ਕਰ ਕਰਕੇ ਹਮੇਸ਼ਾ ਲੈ ਕੇ ਕੰਮ ਬੰਦ ਕਰ ਦਿੰਦੇ ਆ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਤਸਵੀਰਾਂ ਤੁਹਾਨੂੰ ਸਾਂਝੀ ਕਰਦੇ ਜਲੰਧਰ ਦੇ ਬੱਸ ਸਟੈਂਡ ਦੀਆਂ, ਸੋ ਜਿਹੜਾ ਕਿ ਵਿਵਾਦ ਜਿਹੜਾ ਚੱਲ ਰਿਹਾ, ਸੋ ਬੋਰਡ ਲਗਾਉਣ ਦਾ ਸਾਰਾ ਵਿਵਾਦ ਹੈ। ਸੋ ਜਿਹੜਾ ਕਾਰਪੋਰੇਸ਼ਨ ਟੀਮ ਵੀ ਇੱਥੇ ਮੌਕੇ ਤੇ ਪਹੁੰਚੀ ਸੀ, ਲੇਕਿਨ ਦੂਜੀ ਪਾਰਟੀ ਕਹਿੰਦੀ ਕਿ ਅਸੀਂ ਵੀ ਜਿਹੜਾ ਕਿ ਮੀਟਿੰਗ ਕਰਾਂਗੇ, ਸਾਡੇ ਕੋਈ ਦੋਸ਼ ਨਹੀਂ। ਸੋ ਸਾਡਾ ਚੈਨਲ ਕਦੇ ਪੁਸ਼ਟੀ ਨਹੀਂ ਕਰਦਾ ਕਿ ਕੌਣ ਸੱਚ ਬੋਲ ਰਿਹਾ ਕਿ ਕੌਣ ਝੂਠ ਬੋਲ ਰਿਹਾ। ਸੋ ਦੋਵਾਂ ਜਿਹੜੇ ਪੱਖ ਆ ਜ਼ਰੂਰ ਅਸੀਂ ਰੱਖੇ ਆ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ। Jalandhar Times ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਜੋ ਆਰੋਪ ਲਗਾ ਰਹੇ ਠੀਕ ਹੈ ਜਾਂ ਗਲਤ ਹੈ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ।